ਵੀ ਆਇਂ ਦੌੜ ਕੇ ਆ ਕੇ ਤਾਂ ਮੇਰੇ ਤਾਂ ਸਾਡ ਲਾਗੀ ਤੇਰੇ ਗਮਲੇ ਟੁੱਟੇ ਬਾਈ ਇਥੇ ਹੀ ਨਾਗੇ ਮੁੰਡਾ ਆਇਆ ਦੌੜ ਕੇ ਉਹਨੇ ਆ ਕੇ ਉਹ ਹਸਪੀਟਲ ਲੈ ਗਿਆ ਆਸਤਾਨੋਂ ਥਾਂ ਨਾ ਦਿਨਾਂ ਬਾਅਦ ਉਹਦੀ ਮੌਤ ਹੋ ਗਈ ਕਿੰਨਾ ਟਾਈਮ ਹੋ ਗਿਆ ਦੀ ਗੱਲ 10 ਸਾਲ ਹੋ ਗਏ ਸਿਟੀਜ਼ਨ ਵੀ ਸੀ ਉਹਨੂੰ ਸਿਟੀਜ਼ਨ ਤਾਂ ਹੁਣ ਮਿਲੀ ਹੈ 2 ਕੁ ਮਹੀਨੇ ਹੋ ਗਏ ਆ ਯਰ ਮਿਲੀ ਉਹਨੂੰ 4 ਸਾਲ ਹੋ ਗਏ ਸੇ ਭਾਰਤ ਸਰਕਾਰ ਤੋਂ ਜਾਂ ਪੰਜਾਬ ਸਰਕਾਰ ਤੋਂ ਕੋਈ ਮੰਗਤੋ ਨਾ ਜੀ ਕੋਈ ਮੇਰੀ ਤਾਂ ਕੋਈ ਮੰਗ ਮੇਰੇ ਬੱਚਾ ਨਹੀਂ ਮੰਗਦਾ ਛੋਟਾ ਮੈਨੂੰ ਨਹੀਂ ਜੋੜ ਕੇ ਨਾ ਕਿਸੇ ਇਹ ਜਿਹੜੀ ਨਾ ਘਟਨਾ ਹੋਈ ਆ ਸਾਡੇ ਪਿੰਡ ਵਿੱਚ ਬਹੁਤ ਹੀ ਮੰਦ ਭਾਗੀ ਹੋਈ ਆ ਇਹ ਬੱਚਾ ਜਿਹੜਾ ਸੀ ਬਹੁਤ ਹੁਣ ਹਾਰ ਸੀ 10 ਸਾਲ ਤੋਂ ਉਹ ਨਿਊਜ਼ੀਲੈਂਡ ਗਿਆ تھا ਪੜ੍ਹਾਈ ਵੇਸ ਤੇ ਗਿਆ ਸੀ ਤਾਂ ਤੇ ਉੱਥੇ ਵਿਚਾਰਾ ਮਤਲਬ ਸਾਂਭ ਲਓ ਪਏ ਆਪਣਾ ਪੀਆਰਵੀ ਹੋ ਗਿਆ ਸਭ ਕੁਝ ਹੋ ਗਿਆ ਤੇ ਹੁਣ ਤਾਂ ਇੱਧਰ ਮਤਲਬ ਵਾਪਸੀ ਸੀਗੀ ਪਜਾਨੀ ਕਿ ਮੈਂ ਪਿੰਡ ਜਾ ਕੇ ਆਪਣਾ ਜਾਨੀ ਕਿ ਵਿਆਹ ਕਰਵਾ ਜਾ ਹੋਰ ਮਾਂ ਪੇ ਦੀ ਵੀ ਇਹ ਇੱਛਾ ਸੀ ਪੇ ਹੁਣ ਮਤਲਬ ਆਵੇ ਤਾਂ ਇਹਦੀ ਵਿਆਹ ਸ਼ਾਦੀ ਕਰੀਏ ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜੂਰ ਸਦਾ ਤੇ ਹੁਣ ਅਸੀਂ ਅਸੀਂ ਵਾ ਪੰਜਾਬ ਸਰਕਾਰ ਤੋਂ ਜਾਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਉਸ ਜਿਹੜੇ ਬੱਚੇ ਦੀ ਡੈੱਡ ਬੋਡੀ ਆ ਉਹਨੂੰ ਲਿਆਉਣ ਦੇ ਵਿੱਚ ਇਸ ਪਰਿਵਾਰ ਦਾ ਸਹਿਯੋਗ ਕਰਨਾ ਬਸ ਜਿਹੜੀ ਇਹ ਮੰਦ ਭਾਗੀ ਘਟਨਾ ਹੋਈ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਬਲੀ ਰਾਣਾ ਜੀ ਦੋ ਬੱਚੇ ਸੀ ਇਹਨਾਂ ਦੇ ਲੜਕੇ ਸੀ ਬੜੇ ਸ਼ੌਕ ਦੇ ਨਾਲ ਮਿਹਨਤ ਕਰਕੇ ਇਹਨਾਂ ਨੇ ਆਪ ਵੀ ਬਾਰ ਬਹੁਤ ਮਿਹਨਤ ਕੀਤੀ ਹੈ ਤੇ ਬੱਚੇ ਸੈਟਲ ਹੋ ਜਾਨਾ ਤੇ ਸੋ ਬਾਹਰ ਭੇਜੇ ਬੱਚੇ ਪੜ੍ਹਨ ਦੇ ਲਈ ਨਾਲ ਨਾਲ ਥੋੜਾ ਥੋੜਾ ਕੰਮ ਵੀ ਕਰਦੇ ਸੀ ਤੇ ਉੱਥੇ ਇਹੋ ਜਿਹਾ ਘਟਨਾ ਵਾਪਰੀ ਹੈ ਜਿਹਦੇ ਵਿੱਚ ਉਹ ਐਕਸੀਡੈਂਟ ਹੋਇਆ ਬੱਚੇ ਦੀ ਡੈਥ ਹੋ ਗਈ ਹੈ ਅਸੀਂ ਤਾਂ ਇਹ ਹੁਣ ਸਰਕਾਰ ਅੱਗੇ ਬੇਨਤੀ ਕਰਦੇ ਆਂ ਪ੍ਰਸ਼ਾਸਨ ਅੱਗੇ ਪਈ ਜਿਹੜੀ ਡੈੱਡ ਬੋਡੀ ਹੈ ਜਲਦੀ ਤੋਂ ਜਲਦੀ ਇੱਥੇ ਇੰਡੀਆ ਲਿਆਂਦੀ ਜਾਵੇ ਤਾਂ ਕਿ ਮਾਤਾ ਪਿਤਾ ਉਹ ਆਪਣੇ ਬੱਚੇ ਨੂੰ ਦੇਖ ਸਕਣ ਅੰਤਿਮ ਸੰਸਕਾਰ ਸਾਡੇ ਇਸ ਨਗਰ ਦੇ ਵਿੱਚ ਹੋਵੇ ਅਸੀਂ ਤਾਂ ਇਹ ਹੀ ਬੋਰਜੋਰ ਅਪੀਲ ਕਰਦੇ ਆਂ ਮੈਂ ਸਰਪੰਚ ਪਿੰਡ ਬੇੜੂ ਜਿਹੜੀ ਇਹ ਡੈੱਥ ਹੋਈ ਹੈ ਬੜੀ ਮੰਦ ਭਾਗੀ ਘਟਨਾ ਹੋਈ ਆ ਦੇਖੋ ਇਹਦਾ ਡੈਡੀ ਪਹਿਲਾਂ ਸੀਗਾ ਬਬਲੀ ਜੀ ਪਹਿਲਾਂ 10-15 ਸਾਲ ਜਾਪਾਨ ਚ ਲੈ ਕੇ ਆਏ ਆ ਜਾਪਾਨ ਤੇ ਹੁੰਦੇ ਹੁੰਦੇ ਇਹਨਾਂ ਨੂੰ ਜੋ ਹੀ ਪੂੰਜੀ ਇਕੱਠੀ ਕਰਕੇ ਲਿਆਏ ਉਹਨਾਂ ਨੇ ਆਪਣਾ ਬੇਟਾ ਸੱਟ ਕਨ ਬਾਅਦ ਤੇ ਉਹਨਾਂ ਨੇ ਨਿਊਜ਼ੀਲੈਂਡ ਭੇਜਿਆ ਉੱਥੇ ਪਰਮਾਧਵਾ ਨੂੰ ਨਹੀਂ ਮਨਜੂਰ ਸੀ ਮਤਲਬ ਇਹ ਹੁਣਾ ਤੇ ਉੱਥੇ ਜੋ ਨਹੀਂ ਸੋਚਿਆ ਸੀ ਉਹ ਹੋ ਗਿਆ ਜੀ ਤੇ ਉਹਦੇ ਮਤਲਬ ਕਿ ਹੁਣ ਆਣਾ ਸੀ ਆਪਣੇ ਪਿੰਡ ਇੰਡੀਆ ਆਣਾ ਸੀ ਇਹ ਆਪਣਾ ਮੈਰਿਜ ਕਰਾਣੀ ਸੀਗੀ ਆਪੇ ਫਾਦਲ ਨੂੰ ਕਹਿੰਦਾ ਵੀ ਤੁਸੀਂ ਆਪਣਾ ਮੇਲੇ ਕੁੜੀ ਲੱਭ ਕੇ ਰੱਖੋ ਜੋ ਵੀ ਮਕਾਨ ਪਾਓ ਤੇ ਮੈਂ ਆਵਾਂ ਤੇ ਮੇਰੀ ਮੈਰਿਜ ਕਰਕੇ ਤੇ ਬਾਕੀ ਬਾਅਦ ਸਭ ਅਸੀਂ ਇਹਦੇ ਮਤਲਬ ਕਿ ਪੰਜਾਬ ਸਰਕਾਰ ਨੂੰ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹ ਲਾਛ ਲਿਆਂ ਵਿੱਚ ਇੰਡੀਆ ਲਿਆਂ ਬੋਡੀ ਲਿਆਂ ਵਿੱਚ ਮਦਦ ਕੀਤੀ ਜਾਵੇ ਵੱਧ ਤੋਂ ਵੱਧ ਮਤਲਬ ਕਿ ਸ਼ਾਇਦਾਂ ਕੀਤੀ ਜਾਵੇ